ਡਰ ਲੱਗਦਾ ਜਾਂ ਚੋਰ ਨਹੀਂ ਹੋਣੇ ਜਾਂ ਕਬਾੜੀਏ ਨਹੀਂ ਹੋਣੇ ਇੱਥੇ, ਹਨਾ। ਬੰਦੇ ਬੰਦਾ ਚੜ ਗਿਆ ਪਿਆ। ਹੁੱਲੜਬਾਜ਼ ਵੀ ਬਹੁਤ ਹੈ ਇੱਥੇ। ਹੁੱਲੜ देखो, ये किश्तियाँ हैं जो ना, इनकी वजह से जाम लगता है। मतलब यहाँ ਟੈਂਕੀ ਦੇ ਅੰਦਰ ਵੜ ਕੇ ਵੇਖ। 400 ਜੋੜੇ ਲੈ ਲਏ ਆਪਾਂ, ਦੇ ਕੇ ਕੂਪਨ ਵਾਪਸ। ਹੁਣ ਆਪਾਂ ਹੁੰਨੇ ਆ ਮਿੱਤਰੋ ਵੀ ਜਿਵੇਂ ਆਪਾਂ ਕਮਾਉਂਦੇ ਵੀ ਕਮਾਉਣੇ, ਸਾਰੇ ਕਮਾ ਕੇ ਖਾਂਦੇ ਆ ਨਾ, ਆਪਦਾ ਆਪਦਾ ਕਮਾਉਂਦਾ ਹਰੇਕ ਬੰਦਾ, ਆਪਦਾ ਖਾਂਦਾ ਹਨਾ, ਪਰਿਵਾਰ ਵੀ ਪਾਲਦਾ। ਚਲੋ ਭਾਈ ਜਿਹਦਾ ਸਰਦਾ, ਮੈਂ ਤਾਂ ਇਹ ਕਹਿਣਾ ਵੀ ਜਿਹਦਾ ਚਲੋ ਹੱਥ ਪੈਂਦਾ ਕਦੇ ਨਾ ਕਦੇ, ਔਖੇ ਸੌਖੇ ਪੈਸੇ ਬਾਹਲੇ ਵੀ ਨਹੀਂ ਲੱਗਦੇ ਘੁੰਮਣ ਫਿਰਨ 'ਤੇ ਵੀ। ਮਤਲਬ ਘੁੰਮਣਾ ਫਿਰਨਾ ਬਹੁਤ ਜ਼ਰੂਰੀ ਹੈ, ਐਨਾਲਾਈਜ਼ ਕਰਨਾ ਬਹੁਤ ਜ਼ਰੂਰੀ ਹੈ ਚੀਜ਼ਾਂ ਨੂੰ, ਚਾਹੇ ਤੁਸੀਂ ਕਿਸੇ ਧਾਰਮਿਕ ਜਗ੍ਹਾ 'ਤੇ ਜਾ ਰਹੇ ਹੋ, ਚਾਹੇ ਤੁਸੀਂ ਵੈਸੇ ਕਿਸੇ ਖੂਬਸੂਰਤ ਜਗ੍ਹਾ 'ਤੇ ਜਾ ਰਹੇ ਹੋ, ਘੁੰਮਣ ਜਾ ਰਹੇ ਹੋ ਵੈਸੇ ਹੈ ਨਾ, ਛੁੱਟੀਆਂ ਮਨਾਉਣ ਜਾ ਰਹੇ ਹੋ, ਤਾਂ ਸਭ ਨੂੰ ਘੁੰਮਣਾ ਫਿਰਨਾ ਜ਼ਰੂਰ ਚਾਹੀਦਾ ਬਈ। ਅਸੀਂ ਤਾਂ ਆਪ ਬਥੇਰੇ ਟਾਈਮ ਤੋਂ ਪਲਾਨ ਬਣਾਈ ਜਾਂਦੇ ਸੀ, ਅੱਜ ਚੱਲਦੇ ਹਾਂ, ਕੱਲ੍ਹ ਚੱਲਦੇ ਹਾਂ, ਪਰ ਕਦੇ ਸਬੱਬ ਜਿਹਾ ਬਣਿਆ ਹੀ ਨਹੀਂ। ਕਈ ਵਾਰੀ ਵੈਸੇ ਘੁੰਮਿਆ ਫਿਰਿਆ ਵੀ ਬਥੇਰਾ ਕਈ ਵਾਰੀ, ਪਰ ਹੁਣ ਐਤਕੀ ਬਣਾਇਆ ਪ੍ਰੋਗਰਾਮ ਵੀ ਬਈ ਜਾ ਕੇ ਆਉਣਾ। ਐਂ ਤਾਂ ਨਾ ਨਾ ਕਰਦਿਆਂ ਨੇ, ਐਂ ਤਾਂ ਪੈਸੇ ਤਾਂ ਖਰਚਾ ਤਾਂ ਹੁੰਦਾ ਹੀ ਰਹਿੰਦਾ ਫਿਰ, ਐਂ ਤਾਂ ਫਿਰ ਪੂਰਾ ਹੀ ਨਹੀਂ ਹੁੰਦਾ, ਸਾਰੀ ਉਮਰ ਨਹੀਂ ਜੁੜਨਾ ਕੁਛ ਹੈ ਨਾ। ਅਤੇ ਮੈਂ ਜੋ ਭਾਈ ਜਾ ਕੇ ਆਉਣਾ, ਚਲੋ ਚਲੋ ਵੀ ਸਭ ਨੂੰ ਮਤਲਬ ਜਾਣਾ ਆਉਣਾ ਚਾਹੀਦਾ ਹੈ ਨਾ, ਘੁੰਮਣਾ ਫਿਰਨਾ ਜ਼ਰੂਰੀ ਹੈ। ਜ਼ਿੰਦਗੀ ਇੱਕ ਵਾਰੀ ਮਿਲੀ ਹੈ, ਦੁਬਾਰੇ ਮਿਲਦੀ ਨਹੀਂ। ਅਤੇ ਆਪਣਾ ਤਾਂ ਇਹੀ ਆ, ਇੱਕ ਵਾਰੀ ਮਿਲੀ ਹੈ ਅਤੇ ਵਧੀਆ ਕੱਟੋ ਹੈ ਨਾ। ਚਾਹੇ ਆਏਂ ਨਹੀਂ ਕਹਿੰਦੇ ਵੀ ਭਾਈ ਤੁਸੀਂ ਲੱਖ ਲੱਖ, 2-2 ਲੱਖ ਰੁਪਇਆ, 50,000 ਰੁਪਇਆ ਲਾ ਕੇ ਘੁੰਮੋ ਹੈ ਨਾ, ਇਹ ਨਹੀਂ ਹੁੰਦਾ। ਘੁੰਮਿਆ 1000 ਰੁਪਈਏ 'ਚ ਵੀ ਜਾਂਦਾ, ਨੇੜੇ ਤੇੜੇ ਜਿੱਥੇ ਤੁਹਾਡਾ ਜੀਅ ਕਰਦਾ ਘੁੰਮ ਲਓ ਹੈ ਨਾ।
ਗੱਲ ਤੂੰ ਉਹਦੇ ਕੀ ਲੈਣਾ ਤੂੰ ਉਹ ਕਰ।
ਘੁੰਮਣ ਨਾਲ ਕੀ, ਇੱਕ ਤਾਂ ਬੰਦਾ ਮਾਇੰਡ ਫਰੈਸ਼ ਹੋ ਜਾਂਦਾ, ਸਟਰੈਸ ਘੱਟ ਹੋ ਜਾਂਦਾ, ਨੌਲੇਜ ਮਿਲਦੀ ਹੈ ਨਵੀਆਂ ਨਵੀਆਂ ਜਗ੍ਹਾ ਦੀ ਹੈ ਨਾ।
ਆਹ ਪੰਪ ਤੇ ਤਾਂ ਖੜਦੀ ਹੁੰਦਾ ਮੈਨੂੰ ਲੱਗਦਾ।
ਅਤੇ ਬਸ ਆਹ ਟੋਪਿਕ ਆਪਣਾ ਇੰਨਾ ਕੁ ਸੀ, ਬਾਕੀ ਅੱਗੇ ਵੀ ਤੁਹਾਨੂੰ ਵਿਚਾਰਧਾਰਾ ਦੇ ਦੂੰਗਾ ਮੈਂ, ਵਿਚਾਰ ਕਰਾਂਗੇ ਅਗਲੀ ਗੱਲਾਂ 'ਤੇ ਵੀ, ਅਗਲੀਆਂ ਗੱਲਾਂ ਵੀ ਦੱਸੂਗਾ ਹੋਰ ਵੀ। ਚਲੋ ਆਹ ਕਰ ਲਿਆ ਹਰਾ ਘੋੜਾ ਸਟਾਰਟ, ਕਾਲੇ ਘੋੜੇ 'ਤੇ ਮੈਂ ਬੈਠਾ ਹੀ ਸੀ। ਚਲੋ ਚੱਲਦੇ ਹਾਂ ਮਿੱਤਰੋ, ਮਿਲਦੇ ਆ ਫਿਰ। ਝੋਟੇ ਖਾ ਗਏ, ਟੈਂਕੀਆਂ ਟੈਂਕੀਆਂ ਖਾ ਗਿਆ। ਹੁਣ ਝੋਟਿਆਂ 'ਚ ਦੁਬਾਰੇ ਰਾਸ਼ਨ ਪਾਣੀ ਕਰਾਉਣੇ ਇਹਨਾਂ ਦਾ, ਤੇਲ ਪਾਣੀ ਚੈੱਕ। ਇੱਧਰ MT ਹੋਣੀ ਵੀ ਕਹਿੰਦੇ ਬਈ ਗਈ ਟੈਂਕੀ ਜੀ ਕਹਿੰਦੇ, ਉਧਰੋਂ ਮਾਲਕਾਂ ਦੀ ਟੈਂਕੀ ਵੀ ਕਹਿੰਦੇ ਗਈ, ਇਹ 'ਚ ਵੀ ਕਰਾਉਣ ਲੱਗਿਆ ਫੁੱਲ। ਆ ਗਏ ਸ਼ੀਸ਼ੂ ਬਿੰਜੀ ਐ ਫੁੱਲ ਕਰਾ ਕੇ ਤੇ ਸਿਸਟਮ ਬਿਠਾ ਦੇਣਾ ਆਪਾਂ। ਦੇਖ ਦੇਖ ਤੇਲ ਦੇਖ ਲੈ ਅੰਦਰ, ਟੈਂਕੀ ਦੇ ਅੰਦਰ ਵੜ ਕੇ ਵੇਖ।
400 ਕਰ ਦੋ। 400।
ਠੀਕ ਹੈ, ਲੋ ਵੀ ਤੇਲ ਥੋੜੀ ਟੈਂਕੀ ਆਪਣੀ ਭਰੀ ਸੀ, ਥੋੜੀ ਹੋਣੀ ਸੀ, ਪਾ ਤੇ ਆਪਾਂ ਹੋਰ ਕਰਦਾ। यहाँ पे लोग घूमने आते हैं तो ਓਹੋ ਪੰਜਾਬੀ 'ਚ ਕਹਿਣਾ ਸੀ ਬਈ ਇਹਨਾਂ ਚੀਜ਼ਾਂ ਕਰਕੇ ਜਾਮ ਬਹੁਤ ਲੱਗਦਾ ਗਾ। ਆਹ ਜਿਹੜੀਆਂ ਕਿਸ਼ਤੀਆਂ ਕੁਸ਼ਤੀਆਂ, ਬਾਕੀ ਊਂ ਵੀ ਲੋਕ ਅੱਧੇ ਤਾਂ ਲੋਕ ਇਹੋ ਜਿਹੇ ਨੇ, ਨਾ ਤਾਂ ਆਉਂਦਾ ਚਲਾਉਣਾ ਕੁਛ, ਨਾ ਲੈਣਾ ਨਾ ਦੇਣਾ, ਐਵੇਂ ਵਿੱਚ ਘਸਾਈ ਜਾਣਗੇ, ਲੈਣਾ ਨਹੀਂ ਦੇਣਾ ਜੀ। ਮੈਂ ਨਾ ਡਰਾਈਵਰੀ ਆਉਂਦੀ ਚੱਜ ਨਾਲ ਆਉਂਦੀ ਨਹੀਂ, ਕਰਦੀ ਨਹੀਂ ਗੱਡੀ ਚਲਾਉਣੀ, ਐਂ ਬਣ ਕੇ ਬਹਿ ਜਾਣਗੇ ਵੀ ਸਾਡੇ ਤੋਂ ਵੱਡਾ ਡਰਾਈਵਰ ਹੈ ਨਹੀਂ, ਵਿਚਾਲੇ ਅੜਾਈ ਰੱਖਣਗੇ, ਨਾ ਚਲਾ ਇੱਧਰ ਕਰਨ ਨਾ ਉੱਧਰ ਕਰਨ। ਤਾਂ ਥੋੜ੍ਹੀ ਬਹੁਤੀ ਸਿਆਣਪ ਵੀ ਚਾਹੀਦੀ ਐ, ਨਹੀਂ ਇਕੱਲੀ ਗੱਡੀ ਦੇ ਗੇਅਰ ਪਾਉਣੇ ਸਿੱਖ ਗਏ, ਸਟਾਰਟ ਕਰਨੀ ਸਿੱਖ ਗਏ, ਤੁਹਾਨੂੰ ਡਰਾਈਵਰੀ ਆ ਗਈ। ਆ ਵੇਖ ਤੋ ਕੀ ਹਾਲ ਨੇ, ਬਹੁਤ ਬੁਰੇ ਹਾਲ ਆ ਬਾਈ। ਉਹ ਦਿਨ 'ਚ ਤਾਂ ਮੈਂ ਕਹਿਣਾ ਲੰਘ ਨਹੀਂ ਸਕਦਾ ਬੰਦਾ, ਇਹ ਟੂਰਿੰਗ 'ਤੇ ਆਇਆ ਹੋਵੇ। ਮੈਂ 3 ਦਿਨ ਤਾਂ ਬੰਦੇ ਨੂੰ ਇੱਥੋਂ ਤੱਕ ਅੱਗੋਂ ਤੱਕ ਹੀ ਲੱਗ ਜਾਣਗੇ ਜਿਹੜੇ ਹਿਸਾਬ ਦਾ ਟ੍ਰੈਫਿਕ ਰਹਿੰਦਾ ਗਾ। ਨਾਈਟ ਦਾ ਸਫ਼ਰ ਸਹੀ ਹੈ, ਪਰ ਨਾਈਟ ਨੂੰ ਕਈ ਅੱਗੇ ਵੀ ਜੰਗਲ ਏਰੀਆ ਬੰਦ ਕਰ ਦਿੰਦੇ ਆ। ਆ ਦੇਖ ਲਓ ਸਿਖਰ ਦੁਪਹਿਰਾ, ਸੂਰਜ ਸਿਰ ਤੇ ਹੈ ਜਮਾਂ। ਆ ਟ੍ਰੈਫਿਕ 'ਚੋਂ ਗੱਡੀ ਕੱਢਣੀ ਜਾਂ ਮੋਟਰਸਾਈਕਲ ਕੱਢਣਾ ਬਹੁਤ ਔਖਾ ਹੋ ਜਾਂਦਾ। ਤੇ ਲੋਕ ਕਈ ਇੱਥੋਂ ਦੇ ਇਹੋ ਜਿਹੇ, ਕੀ ਕਵਾਂ ਹੁਣ, ਗਾਲ ਨਿਕਲਣ ਲੱਗੀ ਸੀ, ਗਾਲ ਤਾਂ ਕੀ ਕੱਢਣੀ ਆ, ਪਰ ਬਾਕੀ ਸਮਝ ਹੀ ਗਿਆ ਕੀ ਕਹਿਣਾ ਚਾਹੂੰਗਾ। ਇਹ ਜਮਾਂ ਹੀ ਬੰਦਿਆਂ ਨੂੰ ਆਏ ਹੈ ਨਹੀਂ ਐਵੇਂ ਨਾ ਡਰਾਈਵਰੀ ਆਉਂਦੀ, ਲੈਣਾ ਨਾ ਦੇਣਾ ਨਾ, ਵਿੱਚ ਚੜਾਈ ਜਾਣਗੇ, ਫਸਾ ਲੈਣਗੇ, ਨਾਲੇ ਊਂ ਤੰਗ ਹੋਈ ਜਾਣਗੇ ਵੀ ਕੰਜਰ ਦਾ ਮੋਟਰਸਾਈਕਲ ਵਾਲੇ ਨੇ ਲੰਘਣਾ ਜਾਂ ਕਿ ਜਿਹਨੇ ਜਿਹੜਾ ਛੋਟਾ ਸਾਧਨ ਲੰਘ ਸਕਦਾ ਉਹਨੂੰ ਲੰਘਾ ਦਿਓ। ਇੱਕ ਦੂਜੇ ਦੇ ਪਿੱਛੇ ਵਾੜੀ ਤੁਰੇ ਆਉਣਗੇ ਵੀ ਹਾਂ ਵੀ ਇਹ ਐਂ ਤਾਂ ਨਹੀਂ ਇੱਕ ਮਿੰਟ ਨਾਲ ਤੁਸੀਂ ਜਾਂ ਗਿੱਠ ਗਾਂਹ ਕਰਕੇ ਤੁਸੀਂ ਭੈਣ ਚੋ ਗਾਂਹ ਲੰਘ ਜਾਓਗੇ ਵੀ ਜਮਾਂ ਮੰਜ਼ਿਲ ਤੇ ਪਹੁੰਚ ਜਾਓਗੇ। ਜਮਾਂ ਗਿਆ ਗੁਜਰਾ ਸਿਰਿਆ ਪਿਆ। ਆ ਐਡਾ ਸੋਹਣਾ ਵਿਊ, ਆਹਾ ਕਿਆ ਬਾਤ ਹੈ। ਮਗਰ ਸੰਗਤਾਂ ਕਿੱਧਰ ਰਹੀਆਂ ਆਪਣੀਆਂ? ਲਾਲ ਪੱਗ, ਆਪਣੀ ਲਾਲ ਪੱਗ ਤਾਂ ਉਹ ਆ ਗਈ। ਉਹ ਡੋਮੀਨਾਰ ਦਿਖ ਨਹੀਂ ਰਿਹਾ ਯਾਰ। ਆਪਣੇ ਤਾਂ ਇੰਨੀ ਮੰਡੋਰੀ ਵੀ ਗੱਡੀ ਦੇ ਮਗਰ ਮਗਰ ਹੀ ਹੁੰਦਾ ਸਾਈਡ ਜਿਹਦੇ ਨਾਲ ਇੰਨੀ ਸਪੇਸ। ਅਗਲੇ ਨੂੰ ਹੁੰਦਾ ਹੀ ਡਰ ਮਾੜਾ ਮੋਟਾ ਲੱਗ ਗਿਆ ਫੇਰ ਭੈਣ ਚੋ ਲੈਣੇ ਦੇਣੇ ਪੈ ਜਾਂਦੇ ਆ। ਸਲੋ ਰੱਖ ਲਾ, ਨਾਲ ਰਲਾ ਲਈਏ, ਨਾਲ ਰਲਾ ਲਾ। ਆ ਗਿਆ ਮਗਰ ਹੀ ਆ ਗਿਆ, ਮਗਰ ਹੀ ਆਪਣੇ ਦੋ ਗੱਡੀਆਂ ਪਿੱਛੇ ਹੀ। ਆਪਾਂ ਪਹੁੰਚ ਗਏ ਕਿੱਥੇ ਬਾਬਾ, ਭੁੱਲ ਗਿਆ ਮੈਂ ਤਾਂ।
rishikesh.
ਆਦਰਸ਼ ਗ੍ਰਾਮ ਮਾਲਾ ਹੈ ਆਪਕਾ ਸਵਾਗਤ ਆ ਲਿਖਾ, ਮੈਨੂੰ ਬਾਹਲਾ ਨਹੀਂ ਪਤਾ। ਸ਼ਿਵ ਗੰਗਾ ਅੱਗੇ ਨਹੀਂ ਪਤਾ ਕੀ ਹੈ, ਆ ਪੜ੍ਹ ਸਕਦੇ ਹੋ ਤੁਸੀਂ। ਵੈਸੇ ਬਹੁਤ ਵਧੀਆ ਮਾਹੌਲ ਆ ਬਾਬੇ, ਐ ਸਕੂਨ ਜ਼ਿੰਦਗੀ ਦਾ। ਕੋਠੇ ਤੇ ਘਾਹ ਇਹਨਾਂ ਦੇ ਤਾਂ ਆ ਕਿੱਡੀਆਂ ਕਿੱਡੀਆਂ ਮੋਟੀਆਂ ਤਾਰਾਂ ਪਾ ਛੱਡੀਆਂ, ਜੇ ਪਾਣੀ ਵਹਿੰਦਾ ਤੁਰਿਆ ਆਉਂਦਾ। ਤੇ ਆਹ ਮਿੱਤਰ ਸਾਡਾ ਜਾਂਦਾ ਹੀ ਗੁਫਾ ਦੇ ਵਿੱਚ। ਓਏ ਬੋਲ ਘਰ ਆਹ ਦੇਖੋ ਬਾਬੇ, ਚੜ੍ਹਦੀ ਕਲਾ ਜੇ ਜਿਹੜੇ ਹਿਸਾਬ ਨਾਲ ਪੁਲ ਜਾ ਤੇ ਬਾਬੇ ਉਹ ਡਰ ਜਾ ਵੀ ਬਹੁਤ ਲੱਗਾ, ਡਰ ਨਹੀਂ ਲੱਗਦਾ ਵੈਸੇ, ਮਜ਼ਾਕ ਕਰ ਰਹੇ ਹਾਂ, ਕੋਈ ਦਿੱਕਤ ਨਹੀਂ। ਆ ਕਿਆ ਨਜ਼ਾਰਾ ਬਾਬੇ, ਬਹੁਤ ਘੁੰਮਣਾ ਫਿਰਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ। ਇਹ ਨਾ ਕਹਿ ਦਿਓ ਕਮੈਂਟ 'ਚ ਵੀ ਤੂੰ ਪਹਿਲੀ ਵਾਰੀ ਗਿਆ, ਤੂੰ ਨੌਲੇਜ ਦੇਈ ਜਾਂਦਾ ਵੀ ਘੁੰਮਣਾ ਚਾਹੀਦਾ। ਇੱਕ ਗੱਲ ਤੁਹਾਡੇ ਧਿਆਨ ਲਈ ਰੱਖ ਲਾਂ, ਮੈਂ ਤਾਂ ਬਥੇਰਾ ਘੁੰਮ ਫਿਰ ਲਿਆ ਭਾਈ, ਮੈਂ ਤਾਂ ਬਸ ਜਸਟ ਇਹੀ ਕਹਿਣਾ, ਅੱਗੇ ਤੁਹਾਡੀ ਮਰਜ਼ੀ ਘੁੰਮਣਾ ਨਾ, ਮੇਰੀ ਕਿਹੜਾ ਜੇਬ 'ਚੋਂ ਪੈਸੇ ਲੱਗਦੇ ਆ, ਪਰ ਇੱਕ ਸਲਾਹ ਚੰਗੀ ਹੁੰਦੀ ਹੈ ਬੰਦੇ ਨੂੰ, ਘੁੰਮੋ ਫਿਰੋਂਗੇ ਜ਼ਿੰਦਗੀ, ਸਾਰੀ ਜ਼ਿੰਦਗੀ ਕੰਮ ਕਰਦੇ ਮਰ ਜਾਂਦੇ ਆ ਯਾਰ, ਮਾੜੇ ਮੋਟੇ ਪੈਸੇ ਆਪਦੇ ਤੇ ਲਾ ਲਈਦੇ ਹੁੰਦੇ, ਘੁੰਮਣਾ ਫਿਰਨਾ ਜ਼ਰੂਰੀ ਹੈਗਾ। ਆ ਵੇਖੋ ਸਕੂਨ ਜਿਹਾ ਮਿਲਦਾ। ਹੁਣ ਜਿੰਨੀਆਂ ਟੈਨਸ਼ਨਾਂ ਅਸੀਂ ਕੰਮ ਕਾਜ ਕਰਕੇ 5-7 ਦਿਨ ਲਾ ਕੇ ਜਾਵਾਂਗੇ, ਮੱਥਾ ਟੇਕ ਲਾਂਗੇ ਗੁਰਦੁਆਰੇ, ਮੰਦਿਰ, ਜਿੱਥੇ ਵੀ ਸਾਨੂੰ ਮਿਲਦਾ ਹਨਾ, ਆਪਾਂ ਉੱਥੇ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ, ਇਹਨਾਂ ਨਾਲ ਕੀ ਦਿਲ ਨੂੰ ਸਕੂਨ ਜਿਹਾ ਮਿਲਦਾ ਹੈ ਤੇ ਬਾਕੀ ਊਂ ਵੀ ਨਾ ਬੰਦਾ ਸਟ੍ਰੈਸ ਫਰੀ ਹੋ ਜਾਂਦਾ, ਚਿੰਤਾ ਫਰੀ, 4-5 ਦਿਨ ਵਧੀਆ ਐ ਨਜ਼ਾਰੇ ਨਾਲ ਫਿਰ ਕੰਫਰਟ ਹੋ ਕੇ ਦੁਬਾਰੇ ਫਿਰ ਕੰਮ ਤੇ ਲੱਗ ਜਾਂਦੇ ਆ, ਜਿਹੜਾ ਕੰਮ ਕਰਦੇ ਆ ਆਪਾਂ ਹਨਾ, ਜਿਹੜੇ ਦਾ ਜਿਹੜਾ ਵੀ ਕੀਤਾ ਹਨਾ। ਆਹ ਸਾਡਾ ਸੁਲਤਾਨ ਮਿਰਜ਼ਾ ਪਹਿਲਾਂ ਹੀ ਆ ਪਹੁੰਚਿਆ ਕਹਿੰਦਾ, ਹੌਲੀ ਹੌਲੀ ਆਇਓ ਬਾਈ ਓਏ। ਬਾਬੇ ਇਹ ਵੀ ਕੁਦਰਤ ਦਾ ਇੱਕ ਅਨੋਖਾ ਬੰਦਾ। ਇਹ ਆਈਫੋਨ ਖੋਹਣ ਲੱਗਿਆ ਮਿੰਟ ਹੀ ਲਾਉਂਦਾ ਹੁੰਦਾ। ਉਹ ਵੇਖ, ਉਹ ਬੈਠਾ ਚੋਬਰ।
ਦੇਖ ਲੈਣਾ।
ਪ੍ਰੋਵਾਈਡ
Haridwar.
ਕਦੇ ਨਹੀਂ ਦੇਖਿਆ ਇਹਨਾਂ ਨੇ, ਤਾਂ ਹੀ ਦੇਖੀ ਜਾਂਦੇ ਨਾ।
ਹਾਂ।
ਤੁਹਾਡੀ ਗੱਲ ਹੀ ਕਰਦਾ। ਉਹ ਦੇਵ ਪ੍ਰਯਾਗ ਪੂਰਾ ਵਧੀਆ ਮਾਹੌਲ ਹੈ, ਦੇਖਣ ਯੋਗ ਚੀਜ਼ ਹੈ। ਆਹ ਦੇਖੋ, ਪਰ ਆਪਣਾ ਤਾਂ ਇਹੀ ਕਹਿਣਾ ਵੀ ਹੁੱਲੜਬਾਜੀ ਘੱਟ ਕਰਨੀ ਚਾਹੀਦੀ ਹੈ। ਸਭ ਦੇ ਪਰਿਵਾਰ ਨੇ, ਤੁਹਾਨੂੰ ਆਪਦੀ ਜਾਨ ਦਾ ਰਿਸਕ ਨਹੀਂ ਤਾਂ ਕਿਸੇ ਦੀ ਜਾਨ ਦਾ ਤਾਂ ਹੋ ਹੀ ਸਕਦਾ। ਤੋ ਸਭ ਨੂੰ ਧਿਆਨ ਨਾਲ ਰਹਿਣਾ ਚਾਹੀਦਾ ਬਾਈ। ਐਕਸਪਲੇਨ ਕਰਿਓ ਸੁਲਤਾਨ ਮਿਰਜ਼ਾ ਜੀ, ਕੀ ਚੀਜ਼ ਹੈ?
ਇਹ ਮਿਰਜ਼ਾ ਸਾਹਿਬ ਦੱਸਣਗੇ ਸਾਡੇ।
ਦੱਸੋ।
ਇਹ ਅਲਕਨੰਦਾ ਜੀ।
ਹਾਂ।
ਉਦੋਂ ਗਾਹਾਂ ਗਾਹਾਂ ਜਾ ਕੇ Haridwar ਆ।
ਅੱਛਾ, ਇਹ ਦੇਖਣਾ ਪੈਂਦਾ ਹੈ। ਦੇਖ ਲਓ ਮਿੱਤਰੋ, ਕਿਆ ਬਾਤ ਹੈ ਬਾਬੇ, ਹਰੇ ਰੰਗ ਦਾ ਪਾਣੀ, ਜਿਵੇਂ ਐ ਨਹੀਂ ਲੱਗਦਾ
ਪਾਣੀ ਦਾ ਫਰਕ ਦੇਖ ਬਾਬੇ ਨਾ,
ਪਾਣੀ। ਉਹ ਵੇਖੋ, ਆਹ ਦੋਨੇ ਨਾ, ਦੋਨੇ ਚੀਜ਼ਾਂ ਕੰਬੀਨੇਸ਼ਨ ਜਦੋਂ ਦਿਖ ਰਿਹਾ ਹੋਵੇ ਤਾਂ ਬਰਾਊਨ ਵਿਦ ਗ੍ਰੀਨ ਕਲੈਬ ਦੇਖੋ, ਉਹ ਵੇਖੋ ਜਮਾ।
ਪਾਣੀ ਦਾ ਫਰਕ ਦੇਖੋ इसका गोडा do क्या कहते हैं उसको, वो हो गया, वो घुटनों में दर्द है इसके।
ਉਹ ਤੋਂ ਹੀ ਭੱਜ ਕੇ ਕੋਟ ਫੜ ਲਏ ਵੀ ਕੋਈ ਦੂਜਾ ਨਾ ਖੋਹ ਕੇ ਲੈ ਜੇ। ਹੈਂ, ਹੁਣ ਐਡੀ ਛੇਤੀ ਕਾਹਲੀ ਵੀ ਹੋ ਗਈ ਲਾਹੁਣ ਦੀ। ਤੰਦੂਰ 'ਚ ਤਪਦਾ ਨਾ ਪਿੰਡਾ।
ਓ ਆਹ ਕੰਮ ਨਾ, ਇਹ ਕੰਮ ਆਉਣਾ। ਸੋ ਬਾਬਿਓ, ਸ਼੍ਰੀਨਗਰ ਐਂਟਰ ਹੋ ਗਏ ਆਪਾਂ। ਸ਼੍ਰੀਨਗਰ ਐਂਟਰ ਹੁੰਦੇ ਸਰਪ੍ਰਾਈਜ਼। ਦੇਖੋ ਮਿੱਤਰ ਪਿਆਰਿਓ, ਆ ਬਣੀ ਜਾਂਦਾ ਪੁਲ, ਬਹੁਤ ਵੱਡਾ ਪ੍ਰੋਜੈਕਟ ਤਿਆਰ ਹੋਈ ਜਾਂਦੇ ਆ।
ਖੋਲ ਦੇ ਬਾਈ, ਲੋਕ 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 ਰੱਖ।
ਮੈਂ ਜੇ ਸੋਚ ਤੋਂ ਪਰੇ ਦਾ ਲੋਹਾ ਪਿਆ, ਸੋਚ ਤੋਂ ਪਰੇ ਹੀ ਪਿਆ ਸਾਰਾ ਕੰਮ। ਕਰੋੜਾਂ ਅਰਬ, ਕਰੋੜਾਂ ਅਰਬਾਂ ਦੇ ਪ੍ਰੋਜੈਕਟ ਪਏ ਨੇ ਜੀ, ਜਿਹੜੇ ਇਸ ਟਾਈਮ ਪਹਾੜਾਂ ਦੇ ਵਿੱਚ ਹੀ ਲੱਗੇ ਪਿਆ। ਸੀਮੈਂਟ ਸਮੂੰਟ ਵਾਲਾ ਲੋਹਾ, ਟਰੱਕ ਟਰੱਕ ਕਿੰਨਾ ਸੀਮੈਂਟ ਬਾਅਦ, ਪੱਥਰ ਬਾਅਦ ਕਿੰਨਾ ਕੁਝ ਪਿਆ ਜੀ। ਆਹ ਸੁਰੰਗ ਬਣੀ ਜਾਂਦੀ ਹੈ, ਟਨਲ ਬਣ ਰਹੀ ਹੈ, ਟਨਲ ਟਨਲ ਬਣ ਰਹੀ ਹੈ, ਟਨਲ ਪੱਕਾ ਕਰਕੇ ਹੌਲੀ ਹੌਲੀ।
ਲੋਕ ਹੈ।
ਆ ਜਿਹੜੇ ਪਹਾੜ ਹੈਗੇ ਨੇ ਬਾਬੇ, ਉਹ ਇਹਨਾਂ ਨੂੰ ਨਾ ਸਾਈਡ ਤੋਂ ਹੁਣ ਕੰਮ ਚੱਲ ਰਿਹਾ ਵੀ ਸਾਈਡ ਤੋਂ ਜਾਲ ਪਾ ਕੇ, ਜਾਲ ਪਾਉਣ ਤੋਂ ਬਾਅਦ ਸੀਮੈਂਟ ਦੀ ਇੱਕ ਲੇਅਰ ਦੀ ਕੋਟਿੰਗ, ਉਸ ਤੋਂ ਬਾਅਦ ਦੋ ਲੇਅਰਾਂ ਦੀ ਕੋਟਿੰਗ ਹੋਰ ਹੋ ਕੇ ਫਿਰ ਸੀਮੈਂਟ ਦੀ ਕੋਟਿੰਗ ਹੁੰਦੀ ਆ।
ਅੱਗੇ ਆਇਆ।
ਇਹ ਕੋਟਿੰਗ ਹੋਣ ਤੋਂ ਬਾਅਦ ਮਤਲਬ ਉਹਨਾਂ ਦਾ ਮੰਨਣਾ ਇਹ ਹੈ ਵੀ ਪੱਥਰ ਪੁੱਥਰ ਜਿਵੇਂ ਡਿੱਗ ਪੈਂਦੇ ਆ, ਉਹ ਨਹੀਂ ਡਿੱਗਦੇ। ਜਿਵੇਂ ਆਹ ਆਪਣੇ ਪਿੰਡਾਂ ਨਹੀਂ ਹੁੰਦਾ, ਆਹ ਲੋਹਾ ਪਿਆ ਸੜਕਾਂ ਤੇ, ਉਹਨੂੰ ਵੇਚਿਆ ਹੁੰਦਾ ਲੋਕਾਂ ਨੇ ਚੱਕ ਕੇ, ਅਮਲੀਆਂ ਭੰਗੀਆਂ ਨੇ ਨਾ। ਇਹ ਇੱਥੇ ਬਚਿਆ ਹੀ ਕਿਵੇਂ ਪਿਆ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਲੋਕ ਇਮਾਨਦਾਰ ਲੱਗਦੇ ਜਾਂ ਚੋਰ ਨਹੀਂ ਹੋਣੇ ਜਾਂ ਕਬਾੜੀਏ ਨਹੀਂ ਹੋਣੇ ਇੱਥੇ, ਹਨਾ। ਵੇਖਣ ਚ ਤਾਂ ਹੀ ਲੱਗਦਾ ਬਾਬਾ, ਨਹੀਂ ਤਾਂ ਆਪਣੇ ਵਾਲੀ ਸਾਈਡ ਤੇ ਤਾਂ ਦੇਖ ਲਾ, ਬਣੇ ਪੁਲ ਵੀ ਲੋਕ ਲੈ ਕੇ ਲਾਏ। ਆਹ ਹਿਸਾਬ ਹੋਇਆ ਪਿਆ ਇੱਥੇ ਤਾਂ। ਕਬਾੜੀਆ ਵੀ ਮੇਰੇ ਹਿਸਾਬ ਨਾਲ ਹੋਣਾ ਹੀ ਨਹੀਂ, ਜੇ ਹੋਊਗਾ ਤਾਂ ਮਿਲਦਾ ਹੀ ਨਹੀਂ ਹੋਣਾ। ਆ ਅੱਧੀ ਦੁਨੀਆ ਆਈ ਜਾਂਦੀ ਆ ਵਾਪਸ ਮੱਥਾ ਟੇਕ ਕੇ ਤੇ ਅੱਧੀ ਦੁਨੀਆ ਚੱਲੀ ਆ। ਸੰਗਤ ਜਾਈ ਜਾਂਦੀ, ਆਈ ਜਾਂਦੀ, ਜਾਈ ਜਾਂਦੀ, ਆਈ ਜਾਂਦੀ ਆ। ਰੌਣਕਾਂ ਲੱਗੀਆਂ ਪਈਆਂ। ਆਹ ਵੇਖੋ ਬੰਦੇ ਬੈਠੇ। ਧੁੱਪ ਵੀ, ਗਰਮੀ ਵੀ ਬਹੁਤ ਜ਼ਿਆਦੇ ਆ, ਨਜਾਇਜ਼ ਗਰਮੀ ਪਈ ਜਾਂਦੀ ਆ ਇੱਧਰ ਵੀ, ਬਹੁਤ ਨਜਾਇਜ਼ ਗਰਮੀ।